ਲੋ ਵੀਰ ਜੀ, welcome ਹੋ ਗਿਆ ਤੁਹਾਡਾ Sandeep Ferozepur pigeon farm 'ਚ ਜੀ। ਲੋ ਵੀਰ ਜੀ, ਅੱਜ ਫੇਰ ਆਪਾਂ ਦੋ ਕੁ ਜੋੜੇ ਲਾਉਣ ਜਾ ਰਹੇ ਹਾਂ, ਤੁਹਾਨੂੰ ਕਰਾਨੇ ਜੋੜਿਆਂ ਦਾ ਸ਼ੌਂਕ। ਤੇ ਆਹ ਵੇਖੋ ਜੀ, ਆ ਮੇਰੇ ਹੱਥ 'ਚ ਨਰ ਏ ਵੀਰ ਜੀ, ਲਾਲ ਚੀਨਾ, ਤੇ ਕਰੋ ਇਹਦਾ ਸ਼ੌਂਕ। ਲੋ ਵੀਰ ਜੀ ਵੇਖੋ, ਖੱਟੀ ਅੱਖ ਏ, ਠੀਕ ਹੈ ਵੀਰ ਜੀ। ਤੇ ਆ ਦੂਜੇ ਪਾਸੇ ਦੀ ਅੱਖ ਹੈ, ਠੀਕ ਹੈ ਵੀਰ ਜੀ। ਆ ਇਹਦਾ ਪੱਲਾ ਚੈੱਕ ਕਰੋ, ਠੀਕ ਹੈ ਵੀਰ ਜੀ। ਆਹ ਵੇਖੋ, ਪੱਲੇ ਦੇ ਵਿੱਚ ਕਾਲੇ ਪਰ ਵੀ ਹੈਗੇ ਇਹਦੇ। ਆਹ ਵੇਖੋ, ਆ ਦੂਜੇ ਪਾਸੇ ਦੇ ਪੱਲੇ ਦਾ ਸ਼ੌਂਕ ਕਰੋ, ਠੀਕ ਹੈ ਵੀਰ ਜੀ। ਆਹ ਵੇਖੋ ਕਾਲੇ ਪਰ, ਠੀਕ ਹੈ। ਹਾਂ, ਇਹਦੀ ਪੂਛ ਹੈ ਜੀ, ਠੀਕ ਹੈ ਵੀਰ ਜੀ। ਇਹ ਰੱਤੇ ਬੱਚੇ ਕੱਢਦਾ, ਗੂੜੇ ਰੱਤੇ ਬੱਚੇ। ਇਹ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਂਦੇ ਆ ਨਰ ਦਾ। ਦੇਖੋ ਵੀਰ ਜੀ, ਨਰ ਦੀ ਕੁਆਲਿਟੀ ਚੈੱਕ ਕਰੋ ਜੀ, ਖੜਨੀ ਖੁੜਨੀ ਚੈੱਕ ਕਰੋ ਜਾਨਵਰ ਦੀ, ਠੀਕ ਹੈ ਵੀਰ ਜੀ। ਹੁਣ ਆਪਾਂ ਤੁਹਾਨੂੰ ਮਾਦੀ ਦਾ ਸ਼ੌਂਕ ਕਰਾਉਂਦੇ ਜਿਹੜੀ ਆਪਾਂ ਇਹਦੇ ਨਾਲ ਲਾਈ ਹੈ, ਫੜ ਕੇ ਸ਼ੌਂਕ ਕਰਾਉਂਦੇ ਵੀਰ ਜੀ। ਲੋ ਵੀਰ ਜੀ, ਕਰੋ ਮਾਦੀ ਦਾ ਸ਼ੌਂਕ। ਲਾਲ ਚੀਨੀ ਮਾਦੀ ਹੈ ਜੀ, ਹੱਥ 'ਚ ਫੜੀ ਦੇ ਘੱਟ ਹੈ ਵੀਰ ਜੀ, ਜ਼ੋਰ ਬੜਾ ਮਾਰਨ ਡਈ ਹੈ। ਆਹ ਵੇਖੋ, ਚਿੱਟੀਆਂ ਅੱਖਾਂ ਦੀ ਵੀਰ ਜੀ, ਠੀਕ ਹੈ। ਲਾਲ ਨੋਕ ਹੀ ਇਹਦੀ, ਜਿਵੇਂ ਦੀ ਇਹਦੀ ਅੱਖ ਹੈ, ਜਿਵੇਂ ਦਾ ਇਹਦਾ ਰੰਗ ਹੈ ਨਾ, ਉਵੇਂ ਦੀ ਨੋਕ ਹੈ, ਠੀਕ ਹੈ ਵੀਰ ਜੀ। ਆਹ ਇਹਦਾ ਪਰ ਦਾ ਸ਼ੌਂਕ ਕਰੋ, ਠੀਕ ਹੈ ਵੀਰ ਜੀ। ਆਹ ਦੂਜੇ ਪਾਸੇ ਪਰ ਦਾ ਸ਼ੌਂਕ ਕਰੋ, ਠੀਕ ਹੈ ਵੀਰ ਜੀ। ਹੁਣ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਂਦੇ ਆ, ਥੱਲੇ ਲੌਂਸ ਵੀ ਹੈਗੀ ਆ। ਹੁਣ ਤੁਹਾਨੂੰ ਛੱਡ ਕੇ ਸ਼ੌਂਕ ਕਰਾਉਂਦੇ ਆ, ਬਣੇ ਰਹੋ ਵੀਡੀਓ 'ਚ। ਲੋ ਵੀਰ ਜੀ ਵੇਖੋ, ਆਹ ਜੋੜਾ ਲਗਾਇਆ ਆਪਾਂ ਨਵਾਂ ਲਾਲ ਚੀਨਿਆਂ ਦਾ, ਠੀਕ ਹੈ ਵੀਰ ਜੀ। ਇਹ ਰੱਤੇ ਬੱਚੇ ਕੱਢਦੇ ਨੇ, ਵਧੀਆ ਰਿਜ਼ਲਟ ਇਹਨਾਂ ਦਾ ਵੀ, ਠੀਕ ਹੈ ਵੀਰ ਜੀ। ਹੁਣ ਤੁਹਾਨੂੰ ਆਪਾਂ ਨੈਕਸਟ ਜੋੜੇ ਦਾ ਸ਼ੌਂਕ ਕਰਾਉਂਦੇ ਆ, ਬਣੇ ਰਹੋ ਵੀਡੀਓ 'ਚ। ਲੋ ਵੀਰ ਜੀ, ਕਰੋ ਨੈਕਸਟ ਕਬੂਤਰ ਦਾ ਸ਼ੌਂਕ। ਇਹ ਆਪਣਾ ਪੁਰਾਣਾ ਕਬੂਤਰ ਉੱਡਿਆ ਹੈ, ਠੀਕ ਹੈ। ਇਹ ਲਕਵੇ 'ਚ ਆ ਗਿਆ ਸੀ ਤੇ ਪਰ ਹੁਣ ਬਿਲਕੁਲ ਸਹੀ ਹੋ ਗਿਆ। ਹੁਣ ਤੁਹਾਨੂੰ ਮੈਂ ਇਹਦੀ ਅੱਖ ਦਾ ਸ਼ੌਂਕ ਕਰਾਉਣਾ ਵੀਰ ਜੀ। ਕਰੋ ਵੀਰ ਜੀ ਇਹਦੀ ਅੱਖ ਦਾ ਸ਼ੌਂਕ। ਇਹ ਵੀ ਖੱਟੀਆਂ ਅੱਖਾਂ ਦਾ ਵੀਰ ਜੀ। ਹੁਣ ਦੂਜੇ ਪਾਸੇ ਅੱਖ ਦਾ ਸ਼ੌਂਕ ਕਰੋ ਵੀਰ ਜੀ, ਠੀਕ ਹੈ ਵੀਰ ਜੀ। ਹਾਂ, ਹੁਣ ਇਹਦੇ ਪੱਲੇ ਦਾ ਸ਼ੌਂਕ ਕਰੋ, ਠੀਕ ਹੈ ਵੀਰ ਜੀ, ਹੁਣ ਦੂਜੇ ਪਾਸੇ ਪੱਲੇ ਦਾ ਸ਼ੌਂਕ ਕਰੋ। ਠੀਕ ਹੈ ਜੀ, ਜਰਾਬਾਂ ਵਾਲਾ, ਡੱਕੇ ਇਹਦੇ ਪੈਰ ਤੇ, ਆਹ ਦੇਖੋ। ਠੀਕ ਹੈ ਵੀਰ ਜੀ, ਹੁਣ ਤੁਹਾਨੂੰ ਛੱਡ ਕੇ ਸ਼ੌਂਕ ਕਰਾਨੇ ਆ। ਲਓ ਵੀਰ ਜੀ, ਕਰੋ ਨਰ ਦਾ ਹੁਣ ਸ਼ੌਂਕ, ਤੁਹਾਨੂੰ ਛੱਡ ਕੇ ਸ਼ੌਂਕ ਕਰਾ ਰਹੇ ਹਾਂ। ਵੇਖੋ ਵੀਰ ਜੀ ਕੁਆਲਿਟੀ ਨਰ ਦੀ। ਠੀਕ ਹੈ ਵੀਰ ਜੀ, ਚੀਨਾ ਕਬੂਤਰ ਹੈ, ਡੱਕੇ ਇਹਦੇ ਪੈਰਾਂ ਤੇ। ਹੁਣ ਆਪਾਂ ਜਿਹੜੀ ਇਹਦੇ ਨਾਲ ਮਾਦੀ ਲਗਾਈ ਏ, ਉਹਦਾ ਵੀ ਸ਼ੌਂਕ ਕਰਾਨੇ ਵੀਰ ਜੀ। ਲੋ ਵੀਰ ਜੀ, ਕਰੋ ਮਾਦੀ ਦਾ ਸ਼ੌਂਕ ਜਿਹੜੀ ਆਪਾਂ ਉਹ ਚੀਨੇ ਕਬੂਤਰ ਨਾਲ ਲਾਈ ਏ। ਇਹ ਵੀ ਚੀਨੀ ਕਬੂਤਰੀ ਏ, ਕਾਲ ਦੁੰਬੀ, ਉਹ ਵੀ ਕਾਲ ਦੁੰਬਾ ਕਬੂਤਰ ਹੈ। ਕਰੋ ਵੀਰ ਜੀ ਇਹਦੀ ਅੱਖ ਦਾ ਸ਼ੌਂਕ, ਖੱਟੀਆਂ ਅੱਖਾਂ ਦੀ ਇਹ ਵੀ। ਠੀਕ ਹੈ ਵੀਰ ਜੀ, ਆ ਦੂਜੇ ਪਾਸੇ ਦੀ ਅੱਖ ਦਾ ਸ਼ੌਂਕ ਕਰੋ। ਠੀਕ ਹੈ ਵੀਰ ਜੀ, ਹਾਂ ਤੇ ਹੁਣ ਪੱਲੇ ਦਾ ਸ਼ੌਂਕ ਕਰੋ ਵੀਰ ਜੀ। ਠੀਕ ਹੈ ਜੀ, ਆ ਦੂਜੇ ਪਾਸੇ ਪੱਲੇ ਦਾ ਸ਼ੌਂਕ ਕਰੋ। ਠੀਕ ਹੈ ਵੀਰ ਜੀ, ਇਹਦੇ ਨਹੀਂ ਹੈਗੇ ਡੱਕੇ, ਡੱਕਿਆਂ ਤੋਂ ਬਗੈਰ ਹੀ ਹੈ ਵੀਰ ਜੀ। ਲੋ ਵੀਰ ਜੀ, ਆਹ ਮਾਦੀ ਹੈ। ਹੁਣ ਵੀਰ ਜੀ ਦੇਖੋ, ਤੁਹਾਨੂੰ ਆਪਾਂ ਇਹਦੇ ਬੱਚਿਆਂ ਦਾ ਮੈਂ ਸ਼ੌਂਕ ਕਰਾਵਾਂਗਾ, ਆਪਣੇ ਕੋਲ ਜਿਹੜੇ ਦੂਜੇ ਘਰੇ ਗਿੱਝੇ ਹੋਏ ਨੇ। ਠੀਕ ਹੈ, ਜਿਹਦੀ ਵੀਡੀਓ ਆਪਾਂ ਪਹਿਲਾਂ ਪਾਈ ਸੀ ਹੁਣੇ ਥੋੜੇ ਦਿਨ ਪਹਿਲਾਂ, ਜਿਹੜੇ ਆਪਾਂ ਬੱਚੇ ਉਡਾਏ ਸੀ ਉਧਰ ਘਰੇ। ਠੀਕ ਹੈ ਜੀ, ਉਹਦੀ ਤੁਹਾਨੂੰ ਵੀਡੀਓ ਵਿਖਾਵਾਂਗਾ ਉਹਦੇ ਵਿੱਚ ਇਹਦੇ ਬੱਚਿਆਂ ਦੀ। ਠੀਕ ਹੈ, ਇਹ ਬੱਚੇ ਘੁੱਗਾ ਵੀ ਕੱਢਦੀ ਏ, ਇਹ ਰੱਤੇ ਵੀ ਕੱਢਦੀ ਏ, ਇਹ ਲਾਲ ਚੀਨੇ ਵੀ ਕੱਢਦੀ ਏ। ਠੀਕ ਹੈ, ਤੇ ਤਿੰਨ ਬੱਚੇ ਆਪਣੇ ਕੋਲ ਉੱਡਦੇ ਉੱਧਰ, ਮੈਂ ਤੁਹਾਨੂੰ ਉਹਦਾ ਵੀ ਸ਼ੌਕ ਕਰਾਵਾਂਗਾ। ਪਰ ਸੇਮ ਲੱਗਾ ਮਾਂ ਵਰਗਾ। ਠੀਕ ਹੈ ਜੀ, ਤੇ ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਹੁਣ ਮੈਂ ਤੁਹਾਨੂੰ ਛੱਡ ਕੇ ਸ਼ੌਂਕ ਕਰਾਨਾ ਵੀਰ ਜੀ।
ਲੋ ਵੀਰ ਜੀ, ਕਰੋ ਜੋੜੇ ਦਾ ਸ਼ੌਂਕ। ਦੇਖੋ ਕਿਆ ਕੁਆਲਿਟੀ ਦਾ ਜੋੜਾ ਲੱਗ ਰਿਹਾ ਵੀਰ ਜੀ, ਬਹੁਤ ਸ਼ਾਨਦਾਰ ਜੋੜਾ। ਠੀਕ ਹੈ ਵੀਰ ਜੀ, ਆਪਦੇ ਭਰਾ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ ਵੀ ਜੋੜਾ ਕਿਵੇਂ ਦਾ ਲੱਗਾ। ਠੀਕ ਹੈ ਵੀਰ ਜੀ, ਆਪਦੇ ਭਰਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਭਰਾ ਦੀ ਸਪੋਰਟ ਕਰੋ, ਤਾਂ ਕਿ ਤੁਹਾਨੂੰ ਇਹਨਾਂ ਜੋੜਿਆਂ ਦੇ ਆਪਾਂ ਬੱਚੇ ਤੁਹਾਨੂੰ ਵੀਰ ਜੀ ਗਿਫਟ ਕਰ ਸਕੀਏ। ਠੀਕ ਹੈ ਜੀ, ਆਪਦੇ ਭਰਾ ਦੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ। ਠੀਕ ਹੈ ਵੀਰ ਜੀ, ਮਿਲਾਂਗੇ ਅਗਲੀ ਵੀਡੀਓ 'ਚ। ਧੰਨਵਾਦ ਵੀਰ ਜੀ।